Welcome ਹੈ ਤੁਹਾਡਾ ਇਸ YouTube channel ਤੇ। ਅੱਜ ਦੀ ਵੀਡੀਓ ਵਿੱਚ ਮਾਸਟਰ ਕੇਡਰ ਭਰਤੀ ਦੋ ਹਜ਼ਾਰ ਚੌਵੀ ਨਾਲ ਸੰਬੰਧਿਤ ਹੈ। ਇਸ ਵੀਡੀਓ ਵਿੱਚ ਨੋਟੀਫਿਕੇਸ਼ਨ ਦੇ ਅਨੁਸਾਰ ਕਿੰਨੀਆਂ ਪੋਸਟਾਂ ਹਨ, ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ ਹੈ, ਕਿਸ ਵਿਸ਼ੇ ਦੀਆਂ ਕਿੰਨੀਆਂ ਪੋਸਟਾਂ ਹਨ, ਉਮਰ ਹੱਦ ਕਿੰਨੀ ਹੈ, ਕਿਵੇਂ ਅਪਲਾਈ ਕਰਨਾ ਹੈ ਅਤੇ ਲਾਸਟ ਡੇਟ ਕਿੰਨੀ ਹੈ, ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਦਿੱਤੀ ਜਾਵੇਗੀ। ਇਸ ਲਈ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਹੈ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਵੀ ਮਿਲਦੇ ਰਹਿਣ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮਾਸਟਰ ਕੇਡਰ ਭਰਤੀ ਦੋ ਹਜ਼ਾਰ ਚੌਵੀ, D triple S B T G T recruitment ਦੋ ਹਜ਼ਾਰ ਚੌਵੀ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ, ਜਿਸ ਦੇ ਅਨੁਸਾਰ ਕੁੱਲ ਪੋਸਟਾਂ ਇਕਵੰਜਾ ਸੌ ਅਠਾਰਾਂ ਹਨ, ਜਿਸ ਵਿੱਚੋਂ ਮੈਥ ਦੀਆਂ ਗਿਆਰਾਂ ਸੌ ਉੱਨੀ, ਇੰਗਲਿਸ਼ ਦੀਆਂ ਅੱਠ ਸੌ ਤਰਵੰਜਾ, ਸੋਸ਼ਲ ਸਾਇੰਸ ਐਸ ਐਸ ਟੀ ਦੀਆਂ ਤਿੰਨ ਸੌ ਦਸ, ਨੇਚਰਲ ਸਾਇੰਸ ਤਿੰਨ ਸੌ ਚੁਰੰਜਾ, ਹਿੰਦੀ ਦੀਆਂ ਇੱਕ ਸੌ ਬਾਨਵੇਂ, ਸੰਸਕ੍ਰਿਤ ਦੀਆਂ ਛੇ ਸੌ ਇਕੱਤੀ, ਉਰਦੂ ਦੀਆਂ ਛੇ ਸੌ ਛੱਬੀ, ਪੰਜਾਬੀ ਪੰਜ ਸੌ ਛਪੰਜਾ ਅਤੇ ਡਰਾਇੰਗ ਦੀਆਂ ਪੰਜ ਸੌ ਸਤਾਈ ਪੋਸਟਾਂ ਹਨ। ਇਹਨਾਂ ਪੋਸਟਾਂ ਲਈ ਏਜ ਲਿਮਟ ਅਠਾਰਾਂ ਸਾਲ ਤੋਂ ਤੀਹ ਸਾਲ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ ਦੇ ਵਿੱਚ ਗ੍ਰੈਜੂਏਸ਼ਨ ਪਾਸ ਹੋਣਾ ਚਾਹੀਦਾ ਹੈ ਵਿਦ ਪੰਤਾਲੀ ਪਰਸੈਂਟ ਮਾਰਕਸ, ਅਤੇ ਇਸ ਤੋਂ ਇਲਾਵਾ B.Ed ਪਾਸ ਹੋਣੀ ਚਾਹੀਦੀ ਹੈ। ਨੰਬਰ ਤਿੰਨ 'ਤੇ ਸੀ ਟੈਟ ਪਾਸ ਹੋਣਾ ਚਾਹੀਦਾ ਹੈ ਅਤੇ ਵਰਕਿੰਗ ਨੌਲੇਜ ਆਫ ਹਿੰਦੀ ਅਤੇ ਹਿੰਦੀ ਦੀ ਨੌਲੇਜ ਹੋਣੀ ਚਾਹੀਦੀ ਹੈ। ਜੇ ਪੇ ਦੀ ਗੱਲ ਕਰੀਏ ਤਾਂ ਮੰਥਲੀ ਪੇ ਚੁਤਾਲੀ ਹਜ਼ਾਰ ਨੌ ਸੌ ਤੋਂ ਲੈ ਕੇ ਇੱਕ ਲੱਖ ਬਿਆਲੀ ਹਜ਼ਾਰ ਚਾਰ ਸੌ ਤੱਕ ਹੋਵੇਗੀ। ਸਟਾਰਟਿੰਗ ਡੇਟ ਔਨਲਾਈਨ ਐਪਲੀਕੇਸ਼ਨ ਦੀ ਦੀ ਸਟਾਰਟਿੰਗ ਡੇਟ ਅੱਠ ਫਰਵਰੀ ਦੋ ਹਜ਼ਾਰ ਚੌਵੀ ਹੈ ਅਤੇ ਲਾਸਟ ਡੇਟ ਅੱਠ ਮਾਰਚ ਦੋ ਹਜ਼ਾਰ ਚੌਵੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰੋ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ। ਧੰਨਵਾਦ।